ਅਗਿੱਦਾ ਸਾਹਿਬ, America ਦੀ ਇੱਕ ਰਿਪੋਰਟ ਹੈ, ਭਾਰਤ ਵਿੱਚ ਧਾਰਮਿਕ ਆਜ਼ਾਦੀ ਨੂੰ ਖਤਰਾ ਹੈ।
ਇੱਥੇ ਦੇ ਲੋਕ ਘੱਟ ਗਿਣਤੀਆਂ ਦੇ ਲੋਕਾਂ ਦੇ ਧਾਰਮਿਕ ਸਥਾਨਾਂ ਨੂੰ ਢਾਹ ਕੇ ਵੱਧ ਗਿਣਤੀ ਲੋਕ ਆਪਣੇ ਧਾਰਮਿਕ ਸਥਾਨ ਬਣਾਉਣ ਲੱਗੇ ਹੋਏ ਨੇ। ਘੱਟ ਗਿਣਤੀ ਕੋਈ ਨਹੀਂ ਕਿ ਮੁਸਲਮਾਨ ਹੀ ਨੇ, ਘੱਟ ਗਿਣਤੀ ਸਿੱਖ ਵੀ ਹੈਗੇ ਨੇ। ਇਹ ਸ਼ਰੇਆਮ ਝੂਠੀ ਰਿਪੋਰਟ ਆ। ਇਸ ਰਿਪੋਰਟ ਦੇ ਵਿੱਚ ਭਾਰਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਰਿਪੋਰਟ ਵਿੱਚ ਭਾਰਤ ਦੀ ਇੱਜ਼ਤ ਤੇ ਹੱਥ ਪਾਇਆ ਗਿਆ। ਸਭ ਤੋਂ ਵੱਡਾ ਕੇਸ ਆ ਭਾਰਤ ਦਾ, ਜਿਹਦੇ ਵਿੱਚ ਸੁਪਰੀਮ ਕੋਰਟ ਇਨਵੋਲਵ ਹੈ, ਜਿਹਦੇ ਵਿੱਚ ਸਰਕਾਰ ਇਨਵੋਲਵ ਹੈ, ਜਿਹਦੇ ਵਿੱਚ ਪੂਰਾ ਤੰਤਰ ਇਨਵੋਲਵ ਹੈ।
ਅਗਿੱਦਾ ਸਾਹਿਬ, America ਦੀ ਇੱਕ ਰਿਪੋਰਟ ਹੈ ਜਿਹਨੇ ਕਾਫੀ ਹੈਰਾਨ ਵੀ ਕਰ ਦਿੱਤਾ ਹੈ। ਰਿਪੋਰਟ ਦੇ ਮੁਤਾਬਕ ਭਾਰਤ ਵਿੱਚ ਧਾਰਮਿਕ ਆਜ਼ਾਦੀ ਨੂੰ ਖਤਰਾ ਹੈ। ਪਿੱਛੇ ਜੇ ਰਾਹੁਲ ਗਾਂਧੀ ਵੀ ਟਿੱਪਣੀਆਂ ਕਰਕੇ ਆ ਗਏ, ਸਿੱਖਾਂ ਦੇ ਹੱਕ ਦੇ ਵਿੱਚ ਬਿਆਨ ਦੇ ਆਏ, ਤਾਂ ਉਹਦੇ ਵੱਖੋ ਵੱਖਰੇ ਪ੍ਰਤੀਕਰਮ ਲੀਡਰਾਂ ਦੇ ਆਉਣੇ ਸ਼ੁਰੂ ਹੋ ਗਏ ਸੀ। ਪਰ ਹੁਣ ਜਿਹੜੀ ਇਹ ਰਿਪੋਰਟ ਆ, ਇਹਦੇ ਮੁਤਾਬਕ ਵੀ ਅਜਿਹਾ ਕੁਝ ਨਿਕਲ ਕੇ ਸਾਹਮਣੇ ਆ ਰਿਹਾ ਜੀ।
ਅਸਲ 'ਚ ਨਾ ਜਿਹੜੀ ਇਹ ਰਿਪੋਰਟ ਧਰਮਿੰਦਰ ਜੀ ਆਈ ਆ ਨਾ ਜੀ, ਇਹ ਉਹਨਾਂ ਦੀ America ਦੇ ਵਿੱਚ ਰਿਪੋਰਟ ਆ ਜਿਹੜੀ ਖਾਸ ਕਰਕੇ ਇੱਕ ਸੀਨੀਅਰ ਨੀਤੀ ਜਿਹੜੀ ਕਿ ਸਮੀਖਿਅਕ ਹੈਗੀ ਆ, ਆਪਾਂ ਉਹਨੂੰ ਕਹਿ ਸਕਦੇ ਹਾਂ ਸੇਮਾ ਹਸਨ, ਉਸ ਦੀ ਟੀਮ ਵੱਲੋਂ ਇਹ ਰਿਸਰਚ ਕੀਤੀ ਗਈ ਰਿਪੋਰਟ ਹੈਗੀ ਆ।
ਹੂੰ ਹੂੰ
ਦੁਨੀਆ ਦੀ ਰਿਸਰਚ ਕੀਤੀ ਆ ਉਹਨੇ ਧਾਰਮਿਕ ਮੁੱਦਿਆਂ ਦੇ ਉੱਤੇ, ਭਾਰਤ ਤੇ ਵੀ ਰਿਸਰਚ ਕੀਤੀ ਆ ਉਹਨਾਂ ਨੇ। ਭਾਰਤ ਉੱਤੇ ਇਸ ਰਿਪੋਰਟ ਦੇ ਵਿੱਚ ਵਿਸ਼ੇਸ਼ ਤੌਰ ਤੇ ਕਥਨ ਕੀਤਾ ਗਿਆ ਕਿ ਇਹ ਭਾਰਤ ਵਿੱਚ ਧਾਰਮਿਕ ਆਜ਼ਾਦੀ ਤੇ ਖਤਰਾ। ਇੱਥੇ ਦੇ ਲੋਕ ਘੱਟ ਗਿਣਤੀਆਂ ਦੇ ਲੋਕਾਂ ਦੇ ਧਾਰਮਿਕ ਸਥਾਨਾਂ ਨੂੰ ਢਾਹ ਕੇ ਵੱਧ ਗਿਣਤੀ ਲੋਕ ਆਪਣੇ ਧਾਰਮਿਕ ਸਥਾਨ ਬਣਾਉਣ ਲੱਗੇ ਹੋਏ ਨੇ। ਇੱਥੇ ਘੱਟ ਗਿਣਤੀ ਦੇ ਧਾਰਮਿਕ ਸਥਾਨਾਂ ਦੇ ਬਹੁਤ ਸਾਰੇ ਮਾਮਲੇ ਅਦਾਲਤਾਂ ਵਿੱਚ ਚੱਲ ਰਹੇ ਨੇ, ਉਹਨਾਂ ਨੂੰ ਢਾਉਣ ਵਾਸਤੇ, ਡਿਮੋਲਿਸ਼ ਕਰਨ ਵਾਸਤੇ। ਵੱਡੀ ਵੱਡੀ ਗੱਲ ਇਹ ਆ ਕਿ ਅਦਾਲਤਾਂ ਫੈਸਲੇ ਕਰ ਰਹੀਆਂ ਨੇ ਘੱਟ ਗਿਣਤੀਆਂ ਦੇ ਧਾਰਮਿਕ ਸਥਾਨਾਂ ਨੂੰ ਢਾਉਣ ਦੇ। ਅਦਾਲਤਾਂ ਫੈਸਲੇ ਕਰ ਰਹੀਆਂ ਨੇ ਘੱਟ ਗਿਣਤੀਆਂ ਦੇ ਧਾਰਮਿਕ ਸਥਾਨਾਂ ਨੂੰ ਢਾਉਣ ਵਾਸਤੇ। ਤੇ ਇਸ ਤਰੀਕੇ ਨਾਲ ਵੱਖ-ਵੱਖ ਤਰੀਕੇ ਜਿੱਥੇ ਇਹ ਘੱਟ ਗਿਣਤੀ ਕੋਈ ਨਹੀਂ ਕਿ ਮੁਸਲਮਾਨ ਹੀ ਨੇ, ਘੱਟ ਗਿਣਤੀ ਸਿੱਖ ਵੀ ਹੈਗੇ ਨੇ। ਤੇ ਸਿੱਖਾਂ ਦੇ ਈਵਨ ਕਿ ਜਿਹੜੇ ਕਿ ਆ ਸਾਈਂ ਬਾਬੇ ਵਾਲੇ, ਉਹ ਸਾਈਂ ਬਾਬੇ ਦੇ ਮੂਰਤੀ ਚੁੱਕਣ ਲੱਗ ਪਏ ਲੋਕ।
ਹੂੰ
ਸਾਈਂ ਬਾਬੇ ਦੀਆਂ ਮੂਰਤੀਆਂ ਵੀ ਵਾਰਾਣਸੀ ਚੁੱਕੀਆਂ ਨਾ ਕੱਲ੍ਹ, ਵੈਸੇ ਗ੍ਰਿਫਤਾਰ ਹੋ ਗਿਆ ਬੰਦਾ ਉਹ ਜਿਹੜਾ ਸਨਾਤਨ ਰੱਖਿਅਕ ਦਲ ਹੈਗਾ, ਸਨਾਤਨ ਰੱਖਿਅਕ ਦਲ ਹੈਗਾ, ਉਹਦਾ ਮੁਖੀ ਹੈ ਮੇਰੇ ਖਿਆਲ ਕਿਹੜਾ ਸ਼ਰਮਾ ਜੀ ਨੇ, ਹੈਂ ਅਜੇ ਸ਼ਰਮਾ ਜੀ ਨੇ ਮੁਖੀ, ਉਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ।
ਹੂੰ ਹੂੰ ਸੂਬਾ ਪ੍ਰਧਾਨ ਅਜੇ ਸ਼ਰਮਾ।
ਤੇ ਜਿਹਨੇ ਕਿ ਮੂਰਤੀਆਂ ਚੱਕ ਕੇ ਵਿਸਰਜਿਤ ਕੀਤੀਆਂ ਸੀਗੀਆਂ ਜਾਂ ਚੱਕਤੀਆਂ ਸੀ ਮੰਦਰਾਂ ਵਿੱਚੋਂ, ਉੱਥੇ ਪੁਜਾਰੀਆਂ ਨੇ ਜਾ ਕੇ ਸ਼ਿਕਾਇਤਾਂ ਕੀਤੀਆਂ ਵੀ ਸਾਡੇ ਮੰਦਰ 'ਚ ਸਾਈਂ ਬਾਬਾ ਦੀ ਮੂਰਤੀ ਚੱਕ ਕੇ ਵਿਸਰਜਿਤ ਕਰਤੀ ਗਈ ਆ। ਵੀ ਜਿਹੜਾ ਜਿਵੇਂ ਦਾ ਮਨ ਹੁੰਦਾ ਇੱਕ ਤੁਸੀਂ ਜਿਹੜੀ ਤੁਹਾਡੇ ਮਨ ਵਿੱਚ ਕਿਸੇ ਦੀ ਆਕ੍ਰਿਤੀ ਬਣ ਗਈ ਆ, ਫੋਟੋਆਂ ਬਣ ਗਈਆਂ, ਭਾਰਤ ਵਿੱਚ ਫੋਟੋਆਂ ਨੂੰ, ਆਕ੍ਰਿਤੀ ਨੂੰ ਬੜਾ ਮਾਨਤਾ ਹੈਗੀ ਆ। ਜਿਵੇਂ ਗੁਰੂ ਗੋਬਿੰਦ ਸਿੰਘ ਦੀ ਆਕ੍ਰਿਤੀ ਬਣ ਗਈ, ਫੋਟੋ ਬਣਾਤੀ, ਅਸੀਂ ਉਹਨੂੰ ਪੂਜਦੇ ਹਾਂ। ਗੁਰੂ ਨਾਨਕ ਪਾਤਸ਼ਾਹ ਦੀ ਬਣ ਚੁੱਕੀ ਹੈ, ਗੁਰੂ ਅਮਰਦਾਸ ਪਾਤਸ਼ਾਹ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ, ਇੱਦਾਂ ਕਬੀਰ ਸਾਹਿਬ ਦੀ, ਰਵਿਦਾਸ ਮਹਾਰਾਜ ਦੀ ਤੇ ਹੋਰ ਜਿੰਨੇ ਵੀ ਸੰਤ ਮਹਾਂਪੁਰਸ਼ ਨੇ ਸਿੱਖਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਚ ਆਉਂਦੇ ਆ, ਉਹਦੇ ਬਣ ਚੁੱਕੀਆਂ ਨੇ ਫੋਟੋਆਂ ਤੇ ਅਸੀਂ ਉਹਨੂੰ ਪੂਜਦੇ ਹਾਂ। ਇੱਦਾਂ ਹੀ ਮਰ ਕੇ ਇਹਦੇ ਵਿੱਚ ਹੈਗਾ ਹਿੰਦੂ ਧਰਮ ਵਿੱਚ। ਹਿੰਦੂ ਧਰਮ ਵਿੱਚ ਮੂਰਤੀਆਂ ਨੇ ਪੂਜਦੇ ਹੀ ਨੇ, ਉਹ ਇੱਕ ਪੱਥਰ ਦੀ ਮੂਰਤੀ ਲਿਆ ਕੇ ਵੀ ਉਹਨੂੰ ਪੂਜਦੇ ਆ। ਜਿਵੇਂ ਕਿ ਗਣੇਸ਼ ਦੀ ਮੂਰਤੀ ਹੁੰਦੀ ਹੈ ਤੇ ਉਹਨੂੰ ਵਿਸਰਜਿਤ ਕਰਦੇ ਆ, ਜਦੋਂ ਗਣੇਸ਼ ਦੀ ਚਤੁਰਥੀ ਹੁੰਦੀ ਹੈ ਮੇਰੇ ਖਿਆਲ 'ਚ, ਉਦੋਂ ਉਹਨੂੰ ਵਿਸਰਜਿਤ ਕਰਦੇ ਆ। ਵਿਸਰਜਿਤ ਕਰਨ ਦਾ ਤਰੀਕਾ ਵੱਖੋ ਵੱਖਰਾ ਹੁੰਦਾ ਹਿੰਦੂ ਧਰਮ ਦੇ ਵਿੱਚ, ਤੇ ਉਹ ਪੂਜਦੇ ਆ। ਉਹ ਇੱਕ ਸ਼ਰਧਾ ਹੁੰਦੀ ਆ ਬੰਦੇ ਦੀ ਸ਼ਰਧਾ। ਅਸੀਂ ਸ਼ਰਧਾ ਦੇ ਕਦੇ ਵੀ ਕਿਸੇ ਦੇ ਕਿੰਤੂ ਨਹੀਂ ਕਰਦੇ। ਹਰ ਇੱਕ ਬੰਦੇ ਦੀ ਸ਼ਰਧਾ ਹਰ ਇੱਕ ਚੀਜ਼ ਨਾਲ ਕਿਵੇਂ ਵੀ ਹੁੰਦੀ ਹੈ ਜੀ। ਅਸੀਂ ਕਿਹੜਾ ਕੋਈ ਉੱਥੇ ਲੈਦੀ ਕਿਸੇ ਦਾ ਵਿਸ਼ਲੇਸ਼ਣ ਕਰੇ, ਇਸ ਗੱਲ ਦਾ ਵਿਸ਼ਲੇਸ਼ਣ ਕਰੇ ਵੀ ਕੋਈ ਧਰਮ ਨੂੰ ਕਿਵੇਂ ਮੰਨੇ, ਕੋਈ ਨਾ ਮੰਨੇ। ਪਰ ਇਹ ਸਾਡੇ ਭਾਰਤ ਵਿੱਚ ਇੱਕ ਗੱਲ ਜਿਹੜੀ ਰਿਪੋਰਟ ਦੇ ਵਿੱਚ ਸਪਸ਼ਟ ਕੀਤੀ ਗਈ ਆ, ਉਹ ਇਹ ਆ ਕਿ ਇੱਥੇ ਧਾਰਮਿਕ ਤੌਰ ਤੇ ਜਿਹੜੀ ਆਜ਼ਾਦੀ ਆ ਉਹਨੂੰ ਬੜੇ ਵੱਡੇ ਪੱਧਰ ਤੇ ਖਤਰਾ ਆ ਚੁੱਕਿਆ। ਇਹ ਤੁਸੀਂ ਸੁਣਿਆ ਵੀ ਹੋਣਾ ਮੋਹਨ ਭਾਗਵਤ ਤੋਂ। ਮੋਹਨ ਭਾਗਵਤ ਕੀ ਕਹਿੰਦੇ ਆ? ਕਹਿੰਦੇ ਭਾਰਤ ਵਿੱਚ ਸਾਰੇ ਹੀ ਹਿੰਦੂ ਨੇ। ਮੋਹਨ ਭਾਗਵਤ ਕੌਣ ਹੈ? RSS ਦੇ ਮੁਖੀ ਨੇ, ਰਾਸ਼ਟਰੀ ਸਵੈਮ ਸੇਵਕ ਸੰਘ, ਜੋ ਹਿੰਦੂਤਵਾ ਦੀ ਜਥੇਬੰਦੀ ਹੈ, ਵੱਡੀ ਜਥੇਬੰਦੀ ਹੈ, ਤੇ ਉਸ ਜਥੇਬੰਦੀ ਦੇ ਮੁਖੀ ਨੇ ਜਿਹੜੇ ਹਿੰਦੂਤਵਾ ਦਾ ਰਾਗ ਅਲਾਪਦੇ ਨੇ। ਉਹਨਾਂ ਨੇ ਕਿਹਾ ਕਿ ਭਾਰਤ ਵਿੱਚ ਸਾਰੇ ਹਿੰਦੂ ਨੇ, ਕਨਵਰਟ ਹੋ ਗਏ ਸੀਗੇ, ਕੋਈ ਮੁਸਲਮਾਨ ਬਣ ਗਿਆ, ਕੋਈ ਸਿੱਖ ਬਣ ਗਿਆ, ਕੋਈ ਜੈਨੀ ਬਣ ਗਿਆ, ਕੋਈ ਬੋਧੀ ਬਣ ਗਿਆ, ਕੋਈ ਈਸਾਈ ਬਣ ਗਿਆ, ਹੈ ਸਾਰੇ ਹਿੰਦੂ ਨੇ। ਇਹਦਾ ਮਤਲਬ ਉਹਨਾਂ ਦੀ ਭਾਵਨਾ ਇਹ ਬਸੀ ਹੋਈ ਹੈ ਕਿ ਆਪਣੀ ਸਾਰੇ ਹਿੰਦੂ ਹੀ ਹਿੰਦੂ ਵਾਲੇ ਪਾਸੇ ਆ ਜਾਓ ਤੂੰ ਸਾਰੇ। ਬਲਕਿ ਉਹ ਹੀ ਬਿਆਨ ਦੇ ਕੇ ਸਪਸ਼ਟ ਕਰ ਰਿਹਾ ਨਾ ਕਿ ਹਾਂ ਅਸੀਂ ਸਾਰੇ ਹਿੰਦੂਆਂ ਵਾਲੇ ਪਾਸੇ ਆ ਜਾਓ ਸਾਰੇ, ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰ ਲਓ, ਆਪਾਂ ਸਾਰੇ ਹਿੰਦੂ ਹੀ ਆ, ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰ ਲਓ ਆਪਾਂ। ਤੇ ਕਿਹੜੇ ਹਿੰਦੂ ਆ ਆਪਾਂ, ਕਿਸ ਤਰ੍ਹਾਂ ਦੇ ਹਿੰਦੂ ਆ ਆਪਾਂ, ਤੁਹਾਡੇ ਹਿੰਦੂਆਂ ਵਿੱਚ ਕਿਹੋ ਜਿਹੀ ਪਾਰਟੀਸ਼ਨ ਹੈਗੀ ਆ, ਤੁਹਾਡੇ ਹਿੰਦੂਆਂ ਵਿੱਚ ਕਿੱਦਾਂ ਵਰਨ ਵਿਵਸਥਾ ਧਰ ਕੇ ਰੱਖੀ ਪਈ ਹੈ, ਧਰ ਕੇ ਮਨੂ ਮਹਾਰਾਜ ਨੇ, ਜਿਹਨੂੰ ਤੁਸੀਂ ਮਹਾਰਾਜ ਕਹਿੰਦੇ ਹੋ, ਮੈਂ ਨਹੀਂ ਕਹਿੰਦਾ ਮਹਾਰਾਜ, ਉਹਨੇ ਵਰਨ ਵਿਵਸਥਾ ਧਰ ਕੇ ਪੂਰਾ ਭਾਰਤ ਵਿੱਚ ਇਨਸਾਨੀਅਤ ਵੰਡ ਕੇ ਰੱਖਤੀ ਆ ਉਹਨੇ, ਉਸ ਬੰਦੇ ਨੇ।
ਜੀ। ਹੂੰ
ਬਲਕਿ ਉਹ ਕਹਿੰਦੇ ਬ੍ਰਾਹਮਣ ਸ੍ਰੇਸ਼ਟ ਆ, ਕਿਹਨੇ ਲਿਖਿਆ? ਬ੍ਰਾਹਮਣ ਨੇ ਲਿਖਿਆ।
ਜੀ।
ਬ੍ਰਾਹਮਣ ਸ੍ਰੇਸ਼ਟ ਆ, ਕਿਹਨੇ ਲਿਖਿਆ?
ਹੂੰ
ਬ੍ਰਾਹਮਣ ਨੇ। ਬ੍ਰਾਹਮਣ ਬਹੁਤ ਵੱਡਾ ਹੁੰਦਾ, ਕਿਹਨੇ ਲਿਖਿਆ? ਬ੍ਰਾਹਮਣ ਨੇ।
ਹੂੰ
ਬ੍ਰਾਹਮਣ ਨੂੰ ਕੋਈ ਮਾੜਾ ਕਹੇਗਾ ਤਾਂ ਉਹ ਨਰਕਾਂ ਵਿੱਚ ਜਾਏਗਾ, ਕਿਹਨੇ ਲਿਖਿਆ? ਬ੍ਰਾਹਮਣ ਨੇ।
ਹੂੰ
ਮਤਲਬ ਬ੍ਰਾਹਮਣ ਨੇ ਆਪੇ ਲਿਖਤਾ ਆਪਣੇ। ਬ੍ਰਾਹਮਣ ਕੌਣ ਦਾ ਭਗਵਾਨ ਹੁੰਦਾ? ਬ੍ਰਾਹਮਣ ਦੇ ਮੂੰਹ 'ਚ ਪਾਇਆ ਹੋਇਆ ਹਰ ਅਨਾਜ ਬ੍ਰਾਹਮਣ ਦੇ ਰੂਪ ਮੂੰਹ ਵਿੱਚ ਜਾਂਦਾ, ਕਿਹਨੇ ਲਿਖਿਆ? ਬ੍ਰਾਹਮਣ ਨੇ। ਹਰ ਚੀਜ਼ ਬ੍ਰਾਹਮਣ ਨੇ ਆਪਣੇ ਪੱਖ 'ਚ ਲਿਖ ਕੇ ਬਾਕੀ ਸਾਰੀਆਂ ਜਾਤਾਂ ਨੂੰ ਖਤਮ ਕਰਤਾ, ਜ਼ੀਰੋ ਕਰਤੀਆਂ ਵੀ ਇਹ ਤਾਂ ਹੈ ਹੀ ਸ਼ੂਦਰ ਖਤਮ। ਇਹ ਸਾਡੇ ਵਰਨ ਵਿਵਸਥਾ ਹਿੰਦੂ ਧਰਮ ਦੇ ਵਿੱਚ ਹੀ ਹੁੰਦੀ ਆ, ਜਿਹਦੀ ਕਿ ਵਿਰੋਧਤਾ ਕਰੇ ਡਾਕਟਰ ਅੰਬੇਦਕਰ ਸਾਹਿਬ ਵਰਗੇ ਬੰਦਿਆਂ ਨੇ।
ਜੀ।
ਵਰਨ ਵੈਸੇ ਤਾਂ ਇਹ ਵਰਨ ਵਿਵਸਥਾ ਸਾਡੇ ਸਿੱਖਾਂ ਵਿੱਚ ਵੀ ਬੜਾ ਘਰ ਕਰ ਚੁੱਕੀ ਆ, ਇਹ ਵੀ ਅਸੀਂ ਮੁਨੱਕਰ ਨਹੀਂ ਤੋਂ ਹੋ ਸਕਦੇ, ਸਿੱਖਾਂ ਵਿੱਚ ਵੀ ਘਰ ਕਰ ਚੁੱਕੀ ਆ ਵਰਨ ਵਿਵਸਥਾ।
ਠੀਕ ਹੈ ਨਾ ਜੀ? ਤੇ ਦੂਜੀ ਗੱਲ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਇਹ ਇੱਥੇ ਧਾਰਮਿਕ ਆਜ਼ਾਦੀ ਨੂੰ ਬੜਾ ਵੱਡਾ ਖਤਰਾ ਹੈਗਾ, ਜਿਸ ਦੀ ਵਿਰੋਧਤਾ ਕੀਤੀ ਆ, ਭਾਰਤ ਨੇ ਇਸ ਨੂੰ ਖੰਡਿਤ ਕੀਤਾ। ਭਾਰਤ ਕਹਿੰਦਾ ਕਿ ਭਾਰਤ ਵੱਲੋਂ ਇਸ ਰਿਪੋਰਟ ਦੀ ਖੰਡਨ ਕਰਦਿਆਂ ਕਿਹਾ ਗਿਆ ਕਿ ਇਹ ਸ਼ਰੇਆਮ ਝੂਠੀ ਰਿਪੋਰਟ ਹੈ, ਇਹ ਸ਼ਰੇਆਮ ਝੂਠੀ ਰਿਪੋਰਟ ਹੈ। ਇਸ ਰਿਪੋਰਟ ਦੇ ਵਿੱਚ ਭਾਰਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਰਿਪੋਰਟ ਵਿੱਚ ਭਾਰਤ ਦੀ ਇੱਜ਼ਤ ਤੇ ਹੱਥ ਪਾਇਆ ਗਿਆ। ਇਸ ਰਿਪੋਰਟ ਨੂੰ ਅਸੀਂ ਸਿਰੇ ਤੋਂ ਖੰਡਿਤ ਕਰਦੇ ਹਾਂ, ਸਿਰੇ ਤੋਂ ਖਾਰਜ ਕਰਦੇ ਹਾਂ।
ਹੂੰ
ਭਾਰਤ ਨੇ ਇਹ ਐਲਾਨ ਕੀਤਾ ਤੇ ਭਾਰਤ ਦਾ ਇਹ ਐਲਾਨ ਜਿਹੜਾ ਹੈਗਾ ਉਹਨੂੰ ਕਰਨਾ ਬਣਦਾ ਸੀ।
ਜੀ। ਹੂੰ
ਪਰ ਭਾਰਤ ਇਹ ਵੀ ਗੱਲ ਦੇਖੇ ਕਿ ਜਦੋਂ ਸਭ ਤੋਂ ਵੱਡਾ ਕੇਸ ਹੈ, ਸਭ ਤੋਂ ਵੱਡਾ ਕੇਸ ਆ ਭਾਰਤ ਦਾ, ਜਿਹਦੇ ਵਿੱਚ ਸੁਪਰੀਮ ਕੋਰਟ ਇਨਵੋਲਵ ਹੈ, ਜਿਹਦੇ ਵਿੱਚ ਸਰਕਾਰ ਇਨਵੋਲਵ ਹੈ, ਜਿਹਦੇ ਵਿੱਚ ਪੂਰਾ ਤੰਤਰ ਇਨਵੋਲਵ ਹੈ, ਉਹ ਹੈਗਾ ਬਾਬਰੀ ਮਸਜਿਦ, ਸਿੱਖਾਂ ਦਾ ਸਥਾਨ ਤਾਂ ਮੁਸਲਮਾਨ ਸਥਾਨ ਸੀਗਾ, ਉਹਨੂੰ ਢਾਹ ਕੇ ਸ਼੍ਰੀ ਰਾਮ ਦਾ ਮੰਦਿਰ ਬਣਾਇਆ ਗਿਆ। ਜਦਕਿ ਸ਼੍ਰੀ ਰਾਮ ਦਾ ਮੰਦਿਰ ਨਾਲ ਕੋਈ ਹੋਰ ਵੀ ਥਾਂ ਤੇ ਬਣ ਸਕਦਾ ਸੀਗਾ, ਪਰ ਉਹ ਇੱਕ ਹੰਕਾਰ ਸੀ ਸਾਡੇ ਮਨ 'ਚ ਕਿ ਅਸੀਂ ਬਾਬਰੀ ਮਸਜਿਦ ਢਾਉਣੀ ਆ ਤੇ ਢਾਹ ਕੇ ਉੱਥੇ ਰਾਮ ਮੰਦਿਰ ਬਣਾਉਣਾ। ਜਦਕਿ ਜੇ ਅਸੀਂ ਸੱਭਿਅਕ ਹੁੰਦੇ, ਪਰ ਉਹ ਕਿੱਥੇ ਤੱਕ ਛਪੀ ਰਿਪੋਰਟ, ਉਹ ਕਿੱਥੇ ਤੱਕ ਗਈ ਖਬਰ?
ਹੂੰ ਜੀ।
ਪੂਰੀ ਦੁਨੀਆ ਵਿੱਚ ਗਈ ਖਬਰ। ਉਹ ਵੱਖ-ਵੱਖ ਅਖਬਾਰਾਂ ਨੇ, ਵੱਖ-ਵੱਖ ਮੀਡੀਆ ਨੇ ਟਰਾਂਸਲੇਟ ਕਰਕੇ ਵੱਖ-ਵੱਖ ਥਾਵਾਂ ਤੇ ਲਿਆ। ਇਸ ਤੋਂ ਵੱਡਾ ਉਦਾਹਰਨ ਹੋਰ ਕੀ ਹੋ ਸਕਦੀ ਹੈ ਕਿ ਧਾਰਮਿਕ ਆਜ਼ਾਦੀ ਨੂੰ ਖਤਰਾ ਹੈਗੀ ਆ ਭਾਰਤ ਵਿੱਚ।
ਹੂੰ
ਵਾਰਾਣਸੀ ਵਿੱਚ ਲੈ ਲਓ ਤੁਸੀਂ ਕਿ ਇਹ ਤੇ ਨਾਅਰੇ ਲੱਗ ਰਹੇ ਨਾ, ਇਹ ਤਾਂ ਨਾਅਰੇ ਲੱਗੇ ਜਾ ਰਹੇ ਨੇ ਕਿ ਅਯੁੱਧਿਆ ਤਾਂ ਇੱਕ ਝਾਕੀ ਹੈ, ਮਥੁਰਾ ਕਾਂਸੀ ਬਾਕੀ ਹੈ, ਇਹ ਤਾਂ ਨਾਅਰੇ ਲੱਗੇ ਜਾ ਰਹੇ ਨੇ।
ਹੂੰ
ਜਦੋਂ ਇਹ ਨਾਅਰੇ ਲੱਗ ਰਹੇ ਨੇ ਤਾਂ ਫਿਰ ਭਾਰਤ ਨੂੰ ਇਹ ਵੀ ਗੱਲ ਨਾਲ ਕਰਨੀ ਚਾਹੀਦੀ ਵੀ ਯਾਰ ਸਾਡੀਆਂ ਗਲਤੀਆਂ ਨੇ, ਸਾਡੇ ਲੋਕਾਂ ਦੀਆਂ ਗਲਤੀਆਂ ਨੇ ਯਾਰ, ਤਾਂ ਕਰਕੇ ਅਮਰੀਕਾ ਦੇ ਵਿੱਚ ਇਹ ਰਿਪੋਰਟ ਆਈ ਹੈ।
ਜੀ, ਹੂੰ।
ਮੈਂ ਅਮਰੀਕਾ ਦਾ ਰਿਪੋਰਟ ਦਾ ਸਮਰਥਨ ਨਹੀਂ ਕਰਦਾ, ਸਾਡੇ ਭਾਰਤ ਤੇ ਕੋਈ ਉਂਗਲੀ ਕਰੇ ਤਾਂ ਮੈਂ ਬਰਦਾਸ਼ਤ ਨਹੀਂ ਕਰਦਾ, ਸਾਡੇ ਭਾਰਤ ਦੀ ਗਰੀਮਾ ਤੇ ਕੋਈ ਉਂਗਲ ਕਰੇ ਮੈਂ ਬਰਦਾਸ਼ਤ ਨਹੀਂ ਕਰਦਾ। ਪਰ ਕੀ ਕਰੀਏ, ਕੀ ਕਰੀਏ ਜਦੋਂ ਭਾਰਤ ਦੇ ਵਿੱਚ ਆਮ ਜਿਹੜੇ ਕਿ ਆਮ ਦੂਜੇ ਧਰਮਾਂ ਦੇ ਘੱਟ ਗਿਣਤੀ ਧਰਮਾਂ ਦੇ ਲੋਕ ਨੇ, ਉਹਨਾਂ ਨਾਲ ਮਾੜਾ ਕੀਤਾ ਜਾ ਰਿਹਾ। ਜੇਕਰ ਰਾਹੁਲ ਗਾਂਧੀ ਇੱਕ ਬਿਆਨ ਦਿੰਦਾ ਕਿ ਸਿੱਖਾਂ ਦੇ ਪੱਗ ਤੇ ਕੜੇ ਨੂੰ ਖਤਰਾ ਹੈ, ਤਾਂ ਭਾਜਪਾ ਵਾਲੇ ਇੱਕ ਨੈਰੇਟਿਵ ਸਿਰਜ ਦਿੰਦੇ ਆ ਤੇ ਨਾਅਰੇਬਾਜ਼ੀ ਕਰਦੇ ਆ, ਪ੍ਰਦਰਸ਼ਨ ਹੋ ਜਾਂਦੇ ਆ। ਯਾਰ ਸੱਚ ਆ, ਇਹਨੂੰ ਮੰਨ ਲਓ, ਹੈਗਾ ਐਦਾਂ ਹੁੰਦਾ। ਸੱਚ ਤੋਂ ਭੱਜਦੇ ਆ ਭਾਜਪਾ ਵਾਲੇ, ਸੱਚ ਤੋਂ ਭੱਜ ਲੈਂਦੇ ਆ ਵੀ ਨਹੀਂ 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 ਇਹ ਗਲਤ ਆ। ਉਹ ਕਿੱਡੀ ਬੜੀ ਸੱਚ ਬੋਲਿਆ ਬੰਦੇ ਨੇ ਯਾਰ ਉਹ।